ਸਾਹਿਬ ਜੀਓ ਸੋਰਠਾ ਮਹੱਲਾ ਪੰਜਵਾਂ ਨਿਯਕ ਸਿਮਰਨ ਸਭ ਕੇ ਸਿਪਾਈਐ ਬਰਤੀ ਕਾਲ ਨ ਜਾਈ ਤਸ ਪ੍ਰਭ ਤਿਆਗ ਵਰ ਕਤ ਰਚੋ ਜੋ ਸਭ ਮੈਂ ਰਹਾ ਸਮਾਈ ਯਾ ਕੈ ਸਿਮਰਨ ਸਭ ਕੇ ਸਿਪਾਈਐ ਬਰਤੀ ਕਾਲ ਨ ਜਾਇ ਤੇ ਸ ਪ੍ਰਭ ਦਿਆਗ ਵਰ ਕਤ ਰਚੋ ਜੋ ਸਭ ਮੇਰੇ ਹਾਸਮਾਈ ਹਰ ਹਰ ਸਿਮਰੋ ਸੰਤ ਗੋਪਾਲਾ ਸਾਧ ਸੰਗ ਮਿਲਣਾ ਮਤੇ ਆਵੋ ਪੂਰਨ ਹੋਵੇ ਕਲ ਰਹਾਉ ਸਾਰ ਇਸ ਮਾਲੈ ਨਿਤ ਪ੍ਰਿਧ ਪਾਲੈ ਪ੍ਰੇਮ ਸਹਤ ਗਲ ਲਾਵੇਂ ਕਹੋ ਨਾਨਕ ਪ੍ਰਭ ਤੁਮਰੇ ਬਿਸਰਤ ਜਗਤ ਜੀਵਨ ਕੈਸੇ ਬਾ ਸਾਰ ਇਸ ਮਾਲੈ ਨਿਤ ਪ੍ਰਿਤ ਪਾਲੈ ਪ੍ਰੇਮ ਸਹਦ ਗਲ ਲਾਵੇ ਕੋ ਨਾਨਕ ਪ੍ਰਭ ਤੁਮਰੇ ਬਿਸਰਤ ਜਗਤ ਜੀਵਨ ਕੈਸੇ ਪਾਵੇ ਹੈ ਗੁਰਜੀ ਕਾ ਖਲਸਾ ਵਾਹਿਗੁਰੂ ਜੀ ਕੀ ਫਤਿਹ